ਬੈਗ ਨੂੰ ਫੜ ਲਾ ਚੰਗੀ ਤਰ੍ਹਾਂ।
ਕਿੱਧਰ ਲੱਪ, ਕਿੱਧਰ ਵਾ, ਕਿੱਧਰ ਕਰਾਂ?
ਤੂੰ ਹਲੇ ਇੱਥੇ ਹੀ ਰੱਖ, ਬੈਗ ਪਾ ਮੋਢੇ ਤੇ।
KDT News ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਲੰਘਦੀ ਸਿੱਧਵਾਂ ਨਹਿਰ, ਜਿਹੜਾ ਕਿ ਦੱਖਣੀ ਬਾਈਪਾਸ ਬਣਿਆ ਹੋਇਆ, ਉਸ ਬਾਈਪਾਸ ਦੇ ਉੱਤੇ ਚੱਲਦੀ ਹੋਈ ਇੱਕ ਕਾਰ ਨੂੰ ਜਿਹੜੀ ਆ ਅੱਗ ਲੱਗ ਚੁੱਕੀ ਹੈ। ਤਸਵੀਰਾਂ ਲਾਈਵ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਫਿਲਹਾਲ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਮੌਜੂਦ ਹੈ। ਇੱਧਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜਾ ਹਾਈਵੇ ਜੋ ਚੱਲਦਾ ਆ, ਉਸ ਦੀ ਜਿਹੜੀ ਟ੍ਰੈਫਿਕ ਆ ਉਸ ਨੂੰ ਰੋਕ ਦਿੱਤਾ ਗਿਆ ਹੈ ਤਾਂ ਕਿ ਕਿਸੇ ਦਾ ਜਿਹੜਾ ਜਾਨੀ ਅਤੇ ਹੋਰ ਜਿਹੜਾ ਮਾਲੀ ਨੁਕਸਾਨ ਨਾ ਹੋ ਸਕੇ। ਜਿਹੜੀ ਜਿੰਨੀ ਵੀ ਟ੍ਰੈਫਿਕ ਹੈ ਉਹ ਫਿਲਹਾਲ ਜਿਹੜੀ ਹੈ ਰੋਕ ਦਿੱਤੀ ਗਈ ਹੈ। ਪੁਲਿਸ ਪ੍ਰਸ਼ਾਸਨ ਬਕਾਇਦਾ ਮੌਕੇ ਤੇ ਮੌਜੂਦ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਸਵੇਰ ਦੀਆਂ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਧੂ ਧੂ ਕਰਦੀ ਜਿਹੜੀ ਇਹ ਕਾਰ ਹੈ ਉਹ ਸੜੀ ਹੈ। ਮੌਕੇ ਦੀ ਜਿਹੜੀ ਜਾਣਕਾਰੀ ਜ਼ਰੂਰ ਲਵਾਂਗੇ ਕਿ ਆਖਰ ਕੀ ਕਾਰਨ ਹੋਇਆ ਜਿਹੜਾ ਇਹ ਕਾਰ ਨੂੰ ਅੱਗ ਲੱਗੀ ਹੈ, ਕੋਈ ਜਾਨੀ ਨੁਕਸਾਨ ਹੋਇਆ ਤਾਂ ਨਹੀਂ ਜਾਂ ਕਿਸੇ ਦਾ ਬਚਾ ਰਿਹਾ। ਅ ਸਰ, ਕਿੰਨਾ ਸਮਾਂ ਹੋ ਗਿਆ ਜਿਹੜੀ ਅੱਗ ਲੱਗੀ ਨੂੰ ਇਹਨੂੰ?
ਅਸੀਂ ਵੀਰ ਜੀ, ਜਦੋਂ ਅਸੀਂ ਆਏ ਸੀਗੇ, ਸਾਡੇ ਆਉਣ ਤੋਂ ਪਹਿਲਾਂ ਅੱਗ ਲੱਗ ਚੁੱਕੀ ਸੀ। ਅੱਗ ਅਸੀਂ ਟ੍ਰੈਫਿਕ ਰੋਕੀ ਹੈ।
ਜੀ।
ਅਹ ਲੋਕਾਂ ਨੇ ਦੱਸਿਆ ਕਿ ਜਿਹੜੀ ਅਹ ਵਿੱਚ ਸਵਾਰੀਆਂ ਸੀਗੀਆਂ ਉਹ ਉਤਰ ਚੁੱਕੀਆਂ ਸੀਗੀਆਂ, ਉਤਰ ਕੇ ਸਾਈਡ ਤੇ ਹੋ ਗਈਆਂ ਨੇ, ਖਾਲੀ ਗੱਡੀ ਹੈ ਤੇ ਟ੍ਰੈਫਿਕ ਨੂੰ।
ਜਾਨੀ ਨੁਕਸਾਨ ਤੋਂ ਬਚਾਇਆ ਯਾਨੀ?
ਹਾਂਜੀ, ਲੋਕਾਂ ਦੇ ਮੁਤਾਬਕ ਜਾਨੀ ਨੁਕਸਾਨ ਤੋਂ ਬਚਾਅ ਹੈ। ਅਸੀਂ ਅਸੀਂ ਜਦੋਂ ਤੱਕ ਆਏ ਹਾਂ, ਉਦੋਂ ਤੱਕ ਅੱਗ ਕਾਫੀ ਜ਼ਬਰਦਸਤ ਲੱਗੀ ਹੋਈ ਸੀ।
ਕਿੰਨੇ ਵਿਅਕਤੀ ਇਹਦੇ ਚ ਮੌਜੂਦ ਸੀਗੇ?
ਇਹ ਵੀਰ ਜੀ ਅਸੀਂ ਨੇ ਦੇਖਿਆ, ਜਦੋਂ ਅਸੀਂ ਪਹੁੰਚੇ ਮੌਕੇ ਤੇ, ਅਸੀਂ ਆ ਕੇ ਟ੍ਰੈਫਿਕ ਰੋਕਣ ਨੂੰ ਪਹਿਲਾਂ ਪਹਿਲ ਦਿੱਤੀ ਹੈ ਤਾਂ ਜੋ ਹੋਰ ਕੋਈ ਹਾਦਸਾ ਨਾ ਵਾਪਰ ਸਕੇ।
ਕੋਈ ਕਾਰਨ, ਕੋਈ ਜਾਣਕਾਰੀ ਪਤਾ ਲੱਗੀ ਹੁਣ ਤੱਕ ਜਿੰਨੀ ਦੇਰ ਤੋਂ ਤੁਸੀਂ ਖੜੇ ਹੋ ਵੀ ਕੀ ਕਾਰਨ ਹੋਇਆ ਅੱਗ ਲੱਗੀ?
ਹਾਂਜੀ, ਨਹੀਂ ਵੀਰ ਜੀ, ਹਜੇ ਤੱਕ ਅਸੀਂ ਕੁਛ ਨਹੀਂ, ਸਿਰਫ ਟ੍ਰੈਫਿਕ ਰੋਕ ਕੇ ਖੜੇ ਹਾਂ। ਕਾਰਨ ਕੀ ਹੋਇਆ ਇਹ ਹਜੇ ਤੱਕ ਸਮਝ ਨਹੀਂ।
ਜਿਹੜੇ ਨਾਲ ਇਹਦੇ ਵਿੱਚ ਬੈਠੇ ਸੀ ਵਿਅਕਤੀ, ਉਹ ਕਿੱਥੇ ਨੇ ਫਿਲਹਾਲ?
ਸ਼ਾਇਦ ਉਹ ਦੂਜੀ ਸਾਈਡ ਤੇ ਹੋਣਗੇ, ਉਧਰ ਦੱਸ ਕੇ।
ਸੋ ਅਹ, ਪੁਲਿਸ ਪ੍ਰਸ਼ਾਸਨ ਦੇ ਦੱਸਣ ਮੁਤਾਬਕ ਹੈ ਕਿ ਜਿੰਨੀ ਦੇਰ ਦੇ ਉਹ ਖੜੇ ਹੋਏ ਨੇ, ਫਿਲਹਾਲ ਕਿਸੇ ਤਰ੍ਹਾਂ ਦਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾਇਆ, ਪਰ ਕਾਰ ਨੂੰ ਜਿਹੜੇ ਅੱਗ ਲੱਗਣ ਦੇ ਕਾਰਨ ਉਹ ਨਹੀਂ ਸਾਹਮਣੇ ਆਏ। ਦੂਸਰੇ ਪਾਸੇ ਤਸਵੀਰ ਦੇਖ ਸਕਦੇ ਹੋ ਕਿ ਜਿਹੜਾ ਟ੍ਰੈਫਿਕ ਹੈ ਉਹ ਰੋਕ ਦਿੱਤਾ ਗਿਆ ਹੈ ਤਾਂ ਕਿ ਕਿਸੇ ਦਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਤਸਵੀਰਾਂ ਜਿਹੜੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਅਕਸਰ ਹੀ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਿਹੜੀਆਂ ਚੱਲਦੀਆਂ ਕਾਰਾਂ ਨੇ ਅ, ਗਰਮ ਹੋ ਜਾਂਦੀਆਂ ਨੇ ਜਾਂ ਕਿਸੇ ਹੋਰ ਕਾਰਨ ਇਹਨਾਂ ਨੂੰ ਜਿਹੜੀ ਅੱਗ ਲੱਗ ਜਾਂਦੀ ਹੈ। ਔਰ ਪਰਿਵਾਰ ਜਿਹੜਾ ਆ, ਜਿਹੜੇ ਵਿਅਕਤੀ ਇਸ ਵਿੱਚ ਮੌਜੂਦ ਸਨ, ਉਹਨਾਂ ਦੀ ਵੀ ਜਿਹੜੀ ਹੈ ਗੱਲਬਾਤ ਜ਼ਰੂਰ ਸੁਣਨੀ ਚਾਹਾਂਗੇ। ਪਤਾ ਕਰਾਂਗੇ ਕਿ ਫਿਲਹਾਲ ਉਹ ਕਿੱਥੇ ਨੇ ਅਤੇ ਸੇਫ ਨੇ ਜਾਂ ਕਿਵੇਂ ਨੇ। ਫਿਲਹਾਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ਰੂਰ ਜਿਹੜੀ ਹੈ ਗੱਲਬਾਤ ਕਰਨੀ ਚਾਹਾਂਗੇ। ਜਿਹੜੇ ਵਿਅਕਤੀ ਵਿੱਚ ਮੌਜੂਦ ਸਨ ਉਹਨਾਂ ਨੂੰ ਫਿਲਹਾਲ ਦੇਖਦੇ ਹਾਂ ਕਿ ਉਹ ਕਿੱਥੇ ਨੇ, ਕੀ ਉਹ ਸੇਫ ਨੇ, ਕਿਸੇ ਤਰ੍ਹਾਂ ਦੀ ਕੋਈ ਸੱਟ ਪੇਟ ਜਾਂ ਹੋਰ ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਪਰ ਜਿਹੜਾ ਅ, ਮਾਲੀ ਨੁਕਸਾਨ ਸੀ ਉਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ। ਜਿਹੜਾ ਮਾਲੀ ਨੁਕਸਾਨ ਹੋਇਆ ਆ, ਦੇਖ ਸਕਦੇ ਹੋ ਕਿ ਜਿਹੜੀ ਕਾਰ ਹੈ ਉਹ ਕਿਸ ਤਰ੍ਹਾਂ ਧੂ ਧੂ ਹੋ ਕੇ ਸਾਰੀ ਜਲ ਗਈ।
ਇੱਕ ਵਾਰੀ ਜ਼ਰੂਰ ਦੇਖਣਾ ਚਾਹਾਂਗੇ ਕਿ ਕਿਸ ਕੰਪਨੀ ਦੀ ਜਾਂ ਕਿਹੜੀ ਕਾਰ ਹੈ ਇਹ, ਫਿਲਹਾਲ ਨਹੀਂ ਪਤਾ ਲੱਗ ਰਿਹਾ। ਤਾਂ ਹੋ ਸਕਦਾ ਕਿਸੇ ਦੇ ਨਾਲ ਟੱਕਰ ਹੋਈ ਹੋਵੇ ਇਸ ਗੱਡੀ ਦੀ, ਕਿਉਂਕਿ ਬੋਨਟ ਦੇਖ ਸਕਦੇ ਹੋ ਕਿਸ ਤਰ੍ਹਾਂ ਚਿੱਬਾ ਹੋ ਗਿਆ। ਇਹ ਵੀ ਕੋਈ ਪਤਾ ਨਹੀਂ ਜਿਹੜਾ ਗਰਮੈਸ਼ ਦੇ ਨਾਲ ਜਾਂ ਗਰਮ ਹੋ ਕੇ ਜਿਹੜਾ ਇਹ ਬੋਨਟ ਚਿੱਬਾ ਹੋਇਆ ਹੋਵੇ, ਪਰ ਜਿਹੜਾ ਜਿਸ ਤਰ੍ਹਾਂ ਬੋਨਟ ਦੀ ਹਾਲਤ ਹੈ, ਇਹ ਇਸ ਤਰ੍ਹਾਂ ਲੱਗ ਰਿਹਾ ਕਿ ਕਿਸੇ ਦੇ ਵਿੱਚ ਇਹਦੀ ਟੱਕਰ ਹੋਈ ਆ ਜਾਂ ਟੱਕਰ ਹੋਣ ਤੋਂ ਬਾਅਦ ਹੋ ਸਕਦਾ ਕਿ ਇਸ ਨੂੰ ਅੱਗ ਲੱਗੀ ਹੋਵੇ। ਤਾਂ ਮੌਕੇ ਦੇ ਜਿਹੜੇ ਜਿਨ੍ਹਾਂ ਨੇ ਦੇਖਿਆ ਆ ਕਿ ਇਹ ਅੱਗ ਲੱਗੀ ਹੋਈ, ਉਹਨਾਂ ਨੂੰ ਜ਼ਰੂਰ ਦੇਖਣਾ ਚਾਹਾਂਗੇ, ਜ਼ਰੂਰ ਗੱਲਬਾਤ ਕਰਨੀ ਚਾਹਾਂਗੇ ਕਿ ਆਖਰ ਕੀ ਕਾਰਨ ਰਹੇ ਨੇ ਜਿਹੜੀ ਇਹ ਅੱਗ ਲੱਗੀ ਆ। ਅਗਲੀ ਜਿਹੜੀ ਜਾਣਕਾਰੀ ਆ ਉਹ ਵੀ ਜਲਦੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜਿਹੜੇ ਵਿਅਕਤੀ ਸੀ ਉਹਨਾਂ ਨੂੰ ਦੇਖਾਂਗੇ ਕਿ ਉਹ ਮਿਲਦੇ ਆ ਤਾਂ ਜ਼ਰੂਰ ਗੱਲਬਾਤ ਕਰਨੀ ਚਾਹਾਂਗੇ ਕਿ ਕਾਰਨ ਕੀ ਰਹੇ ਨੇ ਅੱਗ ਲੱਗਣ ਦੇ। ਜਲਦੀ ਬਾਕੀ ਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਗ ਨੂੰ ਬੁਝਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਆਮ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਹੋਰ ਜਿਹੜਾ ਕਿਸੇ ਦਾ ਨੁਕਸਾਨ ਨਾ ਹੋ ਸਕੇ ਤੇ ਜਿਹੜੀ ਇਹ ਟ੍ਰੈਫਿਕ ਹੈ ਉਸ ਨੂੰ ਚੱਲਦਾ ਕੀਤਾ ਜਾਵੇ। ਟ੍ਰੈਫਿਕ ਦੇ ਕੁਝ ਮੁਲਾਜ਼ਮ ਅਤੇ ਕੁਝ ਆਮ ਵਿਅਕਤੀ ਜਿਹੜੇ ਨੇ ਉਹ ਅੱਗ ਬੁਝਾ ਰਹੇ ਨੇ ਤਾਂ ਜੋ ਜਿਹੜਾ ਟ੍ਰੈਫਿਕ ਆ ਉਹ ਚੱਲਦਾ ਕੀਤਾ ਜਾਵੇ। ਪੁਲਿਸ ਪ੍ਰਸ਼ਾਸਨ ਦਾ ਇੱਕ ਟ੍ਰੈਫਿਕ ਮੁਲਾਜ਼ਮ ਹੈ ਜਿਹੜਾ ਉਹ ਵੀ ਆਮ ਲੋਕਾਂ ਦੇ ਨਾਲ ਦੇਖ ਸਕਦੇ ਹੋ ਜਿਹੜਾ ਅੱਗ ਬੁਝਾਉਂਦਾ ਹੋਇਆ ਨਜ਼ਰ ਆ ਰਿਹਾ।
ਟ੍ਰੈਫਿਕ ਦੂਸਰਾ ਪਾਸਾ ਵੀ ਰੋਕ ਦਿੱਤਾ ਗਿਆ ਹੈ ਤਾਂ ਕਿ ਜਿਹੜੇ ਅੱਗ ਬੁਝਾਉਣ ਵਾਲੇ ਵਿਅਕਤੀ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਆਮ ਲੋਕਾਂ ਦਾ ਜਿਹੜਾ ਸਹਿਯੋਗ ਹਮੇਸ਼ਾ ਹੀ, ਕਿਉਂਕਿ ਇਹ ਪੰਜਾਬ ਹੈ, ਆਮ ਲੋਕਾਂ ਦਾ ਜਿਹੜਾ ਸਹਿਯੋਗ ਹੈ ਉਹ ਹਮੇਸ਼ਾ ਦੇਖਣ ਨੂੰ ਮਿਲਦਾ। ਕਾਰਨ ਕੋਈ ਵੀ ਹੋਣ, ਸਮਾਂ ਕੋਈ ਵੀ ਹੋਵੇ, ਚਾਹੇ ਸਮਾਂ ਖੁਸ਼ੀ ਦਾ ਤੇ ਚਾਹੇ ਗਮੀ ਦਾ, ਜਿਹੜੇ ਆਮ ਲੋਕ ਨੇ ਪੰਜਾਬ ਦੇ ਉਹ ਹਮੇਸ਼ਾ ਹੀ ਸਹਿਯੋਗ ਲਈ ਤਿਆਰ ਹੁੰਦੇ ਨੇ। ਇਹ ਤਸਵੀਰਾਂ ਨੇ ਦੱਖਣੀ ਬਾਈਪਾਸ ਲੁਧਿਆਣਾ ਦੀਆਂ, ਜਿੱਥੇ ਲੋਕ ਪੁਲਿਸ ਨੂੰ ਭੰਡਦੇ ਨੇ, ਟ੍ਰੈਫਿਕ ਪੁਲਿਸ ਨੂੰ ਭੰਡਦੇ ਨੇ ਕਿ ਜਿਹੜੀ ਪੁਲਿਸ ਹੈ ਉਹ ਰਿਸ਼ਵਤਖੋਰ ਹੈ, ਜਿਹੜੀ ਪੁਲਿਸ ਹੈ ਉਹ ਪੈਸੇ ਲੈਂਦੀ ਹੈ, ਪੁਲਿਸ ਚਲਾਨ ਕਰਦੀ ਹੈ। ਪਰ ਪੁਲਿਸ ਜਿਹੜੀ ਹੈ ਇਕੱਲਾ ਚਲਾਨ ਨਹੀਂ ਕਰਦੀ, ਪੁਲਿਸ ਜਿਹੜੀ ਹੈ ਹਮੇਸ਼ਾ ਕਈ ਜਗ੍ਹਾ ਸਹਿਯੋਗ ਵੀ ਕਰਦੀ ਹੈ। ਅਜਿਹੇ ਜਿਹੜੇ ਪੁਲਿਸ ਮੁਲਾਜ਼ਮ ਨੇ ਤਾਂ ਅਜਿਹੇ ਪੁਲਿਸ ਮੁਲਾਜ਼ਮਾਂ ਕਰਕੇ ਹੀ ਜਿਹੜੀ ਹੈ ਪੁਲਿਸ ਦੀ ਜਿਹੜੀ ਹੈ ਹਮੇਸ਼ਾ ਆਨ ਤੇ ਸ਼ਾਨ ਉੱਚੀ ਹੁੰਦੀ ਹੈ। ਦੂਸਰੇ ਪਾਸੇ ਜਿਹੜਾ ਟ੍ਰੈਫਿਕ ਹੈ ਉਹ ਚੱਲਦਾ ਕਰ ਦਿੱਤਾ ਗਿਆ ਆ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਠੱਲ ਪੈ ਚੁੱਕੀ ਆ।
ਹੁਣ ਪਾਣੀ ਆਇਆ।
ਇੱਕ ਗੱਡੀ ਰੋਕ ਕੇ, ਜਿਹੜੀ ਸੀਮਟ ਵਾਲੀ ਗੱਡੀ ਹੁੰਦੀ ਆ, ਰੋਕ ਕੇ ਉਸ ਦੇ ਵਿੱਚੋਂ ਜਿਹੜਾ ਪਾਣੀ ਦਾ ਪ੍ਰੈਸ਼ਰ ਮਾਰ ਕੇ ਜਿਹੜਾ ਇਸ ਨੂੰ ਠੱਲ ਪਾਈ ਜਾ ਰਹੀ ਆ ਅੱਗ ਨੂੰ। ਬੜੀ ਮੁਸ਼ੱਕਤ ਆਮ ਲੋਕਾਂ ਦੇ ਵੱਲੋਂ ਕੀਤੀ ਗਈ ਆ। ਜਿਹੜਾ ਦੂਸਰੇ ਪਾਸੇ ਦੇਖ ਸਕਦੇ ਹੋ ਜਿਹੜਾ ਟ੍ਰੈਫਿਕ ਹੈ ਉਸ ਨੂੰ ਚੱਲਦਾ ਕਰ ਦਿੱਤਾ ਗਿਆ ਆ, ਕਿਉਂਕਿ ਜਿਹੜੀ ਆ ਅੱਗ ਤੇ ਕਾਬੂ ਪਾਇਆ ਗਿਆ, ਆਮ ਲੋਕਾਂ ਦਾ ਨੁਕਸਾਨ ਨਾ ਹੋ ਸਕੇ ਇਸ ਲਈ ਜਿਹੜਾ ਟ੍ਰੈਫਿਕ ਆ ਉਹ ਰੋਕ ਦਿੱਤਾ ਗਿਆ ਸੀਗਾ। ਤਾਂ ਦੂਸਰੇ ਪਾਸੇ ਹੁਣ ਜਿਹੜਾ ਟ੍ਰੈਫਿਕ ਹੈ ਉਸ ਨੂੰ ਚੱਲਦਾ ਕਰ ਦਿੱਤਾ ਗਿਆ ਹੈ, ਕਿਉਂਕਿ ਜਿਹੜੀ ਅੱਗ ਨੂੰ ਠੱਲ ਪੈ ਪੈ ਚੁੱਕੀ ਆ।
ਇੱਕ ਹੋਰ ਜਿਹੜੀ ਗੱਡੀ ਰੋਕ ਲਈ ਗਈ ਆ, ਉਹਦੇ ਵਿੱਚੋਂ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹਨਾਂ ਗੱਡੀਆਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਆ, ਟੈਂਕਰ ਲੱਗਿਆ ਹੋਇਆ, ਕਿਉਂਕਿ ਅਕਸਰ ਜਦੋਂ ਕਿਸੇ ਸੜਕ ਦਾ ਕਾਰੋਬਾਰ ਜਿਹੜਾ ਕੰਮ ਚੱਲਦਾ ਤਾਂ ਇਹਦੇ ਵਿੱਚ ਪਾਣੀ ਦੇ ਟੈਂਕਰ ਲੱਗੇ ਹੁੰਦੇ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਬੜੀ ਮੁਸ਼ੱਕਤ ਕੀਤੀ ਜਾ ਰਹੀ ਹੈ ਅੱਗ ਨੂੰ ਬੁਝਾਉਣ ਦੇ ਲਈ।
ਇੱਧਰ ਇੱਧਰ ਆ ਖੂੰਜੇ
ਦੋਨੋਂ ਟੈਂਕਰ ਰੋਕ ਕੇ ਜਿਹੜਾ ਆ ਪਾਣੀ ਦੇ ਤੇਜ਼ ਵਹਾਅ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ, ਕਿਉਂਕਿ ਜਿਸ ਤਰ੍ਹਾਂ ਮੁਸ਼ੱਕਤ ਪਹਿਲਾਂ ਵੀ ਕੀਤੀ ਜਾ ਰਹੀ ਸੀ ਅੱਗ ਦੇ ਉੱਤੇ ਕਾਬੂ ਪਾਉਣ ਦੇ ਲਈ। ਕਰੀ ਸੀ ਕਾਲ ਕਰੀ ਸੀ ਫਾਇਰ ਬ੍ਰਿਗੇਡ ਨੂੰ?
ਫਾਇਰ ਬ੍ਰਿਗੇਡ ਨਹੀਂ ਪਹੁੰਚੀ ਅਜੇ ਤੱਕ।
ਕਿੰਨਾ ਕੁ ਟਾਈਮ ਹੋ ਗਿਆ ਕਾਲ ਕਰੀ ਨੂੰ?
ਇਹਨੂੰ ਭਾਜੀ ਉਹਦਾ ਇੱਕ ਚੰਗਿਆੜੀ ਸੀਗੀ ਛੋਟੀ ਜੀ, ਗੱਡੀ ਬਚ ਸਕਦੀ ਸੀ ਟਾਈਮ ਨਾਲ ਪਹੁੰਚ।
ਤੁਸੀਂ ਦੇਖਿਆ ਮੌਕੇ ਤੇ ਸੀਗੇ ਤੁਸੀਂ?
ਮੌਕੇ ਸੀਗੇ ਅਸੀਂ, ਪੰਪ ਤੇਲ ਪਾਉਣ ਆਏ ਸੀ।
ਕੀ ਕਾਰਨ ਕੀ ਹੋਇਆ ਜਿਹੜੀ ਅੱਗ ਲੱਗੀ ਹੈ?
ਇਹ ਹੀਟ ਦਾ ਦੱਸ ਰਹੇ ਨੇ ਵੀ ਹੀਟ ਹੋ ਗਈ ਗੱਡੀ।
ਤੇ ਉਹ ਵਿਅਕਤੀ ਕਿੱਥੇ ਨੇ ਫਿਲਹਾਲ?
ਵਿਅਕਤੀ ਨੂੰ ਉਹ ਥੋੜਾ ਮਤਲਬ ਡਰਾਈਵਰ ਸੀਗਾ ਉਹ ਆਪ ਜਿੱਦਾਂ ਬੰਦਾ ਕਹਿੰਦਾ ਨਰਵਸ ਹੋ ਜਾਂਦਾ, ਉਹਨੂੰ ਆ ਕੇ ਘਰ ਦੇ ਉਹਦੇ ਲੈ ਗਏ ਨੇ। ਬਾਕੀ ਹਜੇ ਬਾਕੀ ਪ੍ਰੋਪਰ ਪਤਾ ਨਹੀਂ।
ਉਹ ਤਾਂ ਸੇਫ ਸੀਗਾ? ਸੇਫ ਤੁਸੀਂ ਯਾਨੀ ਮੌਕੇ ਤੇ ਗਵਾਹ ਹੋ।
ਸੇਫ ਆ ਬੰਦਾ, ਠੀਕ ਸੇਫ ਆ, ਪਰ ਗੱਡੀ ਦੀ ਹਾਂ ਥੋੜੀ ਜੀ ਚੰਗਿਆੜੀ ਤੋਂ ਹੀ ਗੱਡੀ ਸਾਰੀ ਬਲਾਸਟ ਹੋ ਗਈ।
ਇਹ ਚੱਲਦੀ ਗੱਡੀ ਨੂੰ ਲੱਗੀ ਹੈ ਜਾਂ ਖੜ ਗਈ ਸੀ ਗੱਡੀ?
ਹਾਂ, ਜਦੋਂ ਅਸੀਂ ਦੇਖਿਆ ਤਾਂ ਗੱਡੀ ਖੜੀ ਸੀ, ਘੱਟ ਘੱਟ ਸੀਗੀ। ਹਾਂ, ਜਦੋਂ ਖੜੀ ਹੈ ਗੱਡੀ ਦੇਖੀ, ਪਰ ਇਹ ਨਹੀਂ ਵੀ ਗੱਡੀ ਸ਼ਾਰਟ ਹੋਈ ਜਾਂ ਹੀਟ ਹੋਈ ਹੈ, ਇਹ ਹੁਣ ਪ੍ਰੋਪਰ ਨਹੀਂ ਪਤਾ, ਪਰ ਗੱਡੀ ਬਚ ਸਕਦੀ ਜੇ ਅਗਰ ਟਾਈਮ ਸਿਰ ਪ੍ਰਸ਼ਾਸਨ ਜਾਂ ਫਾਇਰ ਬ੍ਰਿਗੇਡ ਪਹੁੰਚ ਜਾਂਦੀ।
ਤੋਂ ਮੌਕੇ ਤੇ ਜਿਹੜੇ ਗਵਾਹ ਨੇ ਦੱਸਿਆ ਗਿਆ ਕਿ ਜਿਹੜਾ ਆ ਇਹ ਗੱਡੀ ਆ ਜਿਹੜੀ, ਇਸ ਨੂੰ ਅੱਗ ਲੱਗਣ ਤੋਂ ਬਚਾਇਆ ਜਾ ਸਕਦਾ ਸੀ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕਰੀ ਗਈ ਸੀ, ਪਰ ਜਿਹੜਾ ਫਾਇਰ ਬ੍ਰਿਗੇਡ ਦੀ ਦੇਰੀ ਹੋਣ ਕਾਰਨ ਜਿਹੜਾ ਆ ਗੱਡੀ ਆ ਜਿਹੜੀ ਉਹ ਸੜ ਗਈ ਪੂਰੀ ਤਰ੍ਹਾਂ ਨਾਲ। ਪਰ ਜਿਹੜਾ ਇਹਦੇ ਵਿੱਚ ਵਿਅਕਤੀ ਬੈਠੇ ਹੋਏ ਸਨ, ਉਹਨਾਂ ਦਾ ਬਹੁਤ ਹੱਦ ਤੱਕ ਬਚਾਅ ਆ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋ ਸਕਿਆ। ਤਾਂ ਇਹ ਟ੍ਰੈਫਿਕ ਮੁਲਾਜ਼ਮ ਨੇ ਜਿਨ੍ਹਾਂ ਨੇ ਆਪਣਾ ਬਾਖੂਬੀ ਫਰਜ਼ ਨਿਭਾਇਆ, ਜਿੱਥੇ ਲੋਕ ਇੱਕ ਗੁੱਸਾ ਵੀ ਕਰਦੇ ਨੇ ਪੁਲਿਸ ਦੇ ਨਾਲ, ਟ੍ਰੈਫਿਕ ਪੁਲਿਸ ਦੇ ਨਾਲ, ਕਿ ਸਾਡੇ ਚਲਾਨ ਨਜਾਇਜ਼ ਕੀਤੇ ਜਾ ਰਹੇ ਨੇ ਜਾਂ ਸਾਡਾ ਜਾਂ ਇਹ ਰਿਸ਼ਵਤ ਲੈਂਦੇ ਨੇ। ਤਾਂ ਇਹ ਉਹ ਵਿਅਕਤੀ ਹੈ, ਇਹ ਉਹ ਪੁਲਿਸ ਦਾ ਮੁਲਾਜ਼ਮ ਹੈ ਪੰਜਾਬ ਹੋਮਗਾਰਡ ਦਾ, ਜਿਸ ਨੇ ਆਮ ਲੋਕਾਂ ਦੀ ਸਹਾਇਤਾ ਦੇ ਨਾਲ ਅੱਗ ਦੇ ਉੱਤੇ ਕਾਫੀ ਕਾਬੂ ਪਾਇਆ ਔਰ ਦੂਸਰੇ ਪਾਸੇ ਹੁਣ ਟ੍ਰੈਫਿਕ ਜਿਹੜਾ ਆ ਉਹ ਚੱਲਦਾ ਕਰ ਦਿੱਤਾ ਗਿਆ, ਕਿਉਂਕਿ ਅੱਗ ਦੇ ਉੱਤੇ ਪੂਰੀ ਤਰ੍ਹਾਂ ਨਾਲ ਜਿਹੜਾ ਆ ਕਾਬੂ ਪਾ ਲਿਆ ਗਿਆ ਆ। ਦੇਖ ਸਕਦੇ ਹੋ ਤਸਵੀਰਾਂ ਕਿ ਜੇਕਰ ਟੈਂਕਰ ਨਾ ਹੁੰਦਾ ਤਾਂ ਹੋ ਸਕਦਾ ਹੋਰ ਜ਼ਿਆਦਾ ਸਮਾਂ ਜਿਹੜਾ ਲੱਗ ਸਕਦਾ ਸੀ। ਜਲਦੀ ਬਾਕੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ ਤੁਹਾਡੇ ਨਾਲ ਕਿ ਆਖਰ ਕੀ ਕਾਰਨ ਹੋਏ ਨੇ ਵੀ ਜਿਹੜਾ ਇਹ ਕਾਰ ਨੂੰ ਅਚਾਨਕ ਜਿਹੜੀ ਆ ਅੱਗ ਲੱਗ ਗਈ।
ਨਵੀਂ ਜਾਣਕਾਰੀ ਲਈ ਸਾਡੇ ਪੇਜ ਨੂੰ ਜਰੂਰ ਫੋਲੋ ਕਰੋ। ਦੇਖਦੇ ਰਹੋ KDT News. ਧੰਨਵਾਦ।